ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਬੱਸਾਂ ਦੇ ਵਿੱਚ ਸਫ਼ਰ ਦੌਰਾਨ ਕਈ ਵਾਰ ਔਰਤਾਂ ਦੇ ਗਲੋਂ ਚੈਨੀ ਲਹਿ ਗਈ ਕਈ ਵਾਰ ਚੁਮਕੇ ਗਾਇਬ ਕੀਤੇ ਜਾਂਦੇ ਨੇ ਤੇ ਕਈ ਵਾਰ ਮਰਦਾਂ ਦੇ ਪਰਸ ਕੱਢ ਲਏ ਜਾਂਦੇ ਨੇ ਜਾਂ ਹੱਥਾਂ ਤੋਂ ਘੜੀਆਂ ਤੱਕ ਗਾਇਬ ਕਰ ਲਈਆਂ ਜਾਂਦੀਆਂ ਨੇ ਇਹ ਸਭ ਕਰਨ ਵਾਲੇ ਕੌਣ ਹੁੰਦੇ ਨੇ ਇਸੇ ਤਰ੍ਹਾਂ ਦੇ ਗਰੋਹ ਨੂੰ ਕਾਬੂ ਕੀਤਾ ਹੈ ਕੁਰਾਲੀ ਪੁਲਿਸ ਨੇ ਕੁਝ ਦਿਨ ਪਹਿਲਾਂ ਕੋਰਾਲੀ ਸ਼ਹਿਰ ਦੇ ਵਿੱਚ ਇੱਕ ਔਰਤ ਦੇ ਹੱਥੋਂ ਸੋਨੇ ਦੀ ਚੂੜੀ ਤੋੜ ਲਈ ਜਾਂਦੀ ਹੈ ਉਹ ਕਿਨਾਂ ਔਰਤਾਂ ਵੱਲੋਂ ਤੋੜੀ ਗਈ ਹੈ ਉਸ ਦੀ ਛਾਲਬੀਨ ਪੁਲਸ ਵੱਲੋਂ ਕੀਤੀ ਜਾਂਦੀ ਹੈ ਇਸੇ ਦੌਰਾਨ ਇੱਕ ਔਰਤਾਂ ਦਾ ਗਰੋ ਕੋਰਾਲੀ ਸ਼ਹਿਰ ਦੇ ਵਿੱਚ ਸਰਗਰਮ ਦੇ ਵਿਖਿਆ ਗਿਆ ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੋਰਾਲੀ ਸ਼ਹਿਰ ਦੇ ਵਿੱਚ ਇਹ ਔਰਤਾਂ ਕੁਮਦੀਆਂ ਵਿਖਾਈ ਦੇ ਰੀਆਂ ਹਨ ਪਰ ਜੇਕਰ ਇਹਨਾਂ ਔਰਤਾਂ ਨੂੰ ਤੁਸੀਂ ਦੇਖੋਗੇ ਤਾਂ ਇਹਨਾਂ ਦੀ ਉਮਰ 50 ਤੋਂ 70 ਸਾਲ ਦੇ ਕਰੀਬ ਹੈ ਇਹ ਇਹ ਇੰਨੀ ਵੱਡੀ ਉਮਰ ਦੇ ਵਿੱਚ ਇਹੋ ਜਿਹੇ ਚੋਰੀ ਦੇ ਇਹੋ ਜਿਹੇ ਕਾਨੂੰਨੇ ਕਾਰਨਾਮੇ ਕਿਉਂ ਕਰ ਦਿੰਦੇ ਫਿਲਹਾਲ ਪੁਲਿਸ ਵੱਲੋਂ ਇਹਨਾਂ ਔਰਤਾਂ ਨੂੰ ਕਾਬੂ ਕਰ ਲਿਆ ਗਿਆ ਤੇ ਅਸਾ ਔਰਤ ਦੀ ਜੋ ਚੂੜੀ ਹੈ ਉਹ ਇਹਨਾਂ ਕੋਲੋਂ ਬਰਾਮਦ ਕਰ ਲਈ ਗਈ ਹੈ ਅੱਜ ਇਸੇ ਦੇ ਸੰਬੰਧ ਦੇ ਵਿੱਚ ਡੀਐਸਪੀ ਧਰਮਵੀਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਔਰਤਾਂ ਦੇ ਘਰੋ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਇਹਨਾਂ ਔਰਤਾਂ ਨੂੰ ਪੱਤਰਕਾਰਾਂ ਦੇ ਰੂਰੂ ਵੀ ਕੀਤਾ ਤੇ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਅਸੀਂ ਮੁੱਲਾਂਪੁਰ ਗਰੀਬਦਾਸ ਵਿਖੇ ਕਰ ਰਹੇ ਹਾਂ ਜਿੱਥੇ ਅੱਜ ਡੀਐਸਪੀ ਧਰਮਵੀਰ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕੀ ਖੁਲਾਸੇ ਹੋਣਗੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਕੌਣ ਇਹ ਔਰਤਾਂ ਕਿੰਨੇ ਚਿਰ ਤੋਂ ਇਸ ਗਰੋਹ ਦੇ ਵਿੱਚ ਇਹ ਕੰਮ ਕਰ ਰਹੀਆਂ ਹਨ ਉਹ ਗੱਲਾਂ ਸਾਰੀਆਂ ਪ੍ਰੈਸ ਕਾਨਫਰੰਸ ਰਾਹੀਂ ਜਾਣਦੇ ਹਾਂ ਕੀ ਕਿਹਾ ਡੀਐਸਪੀ ਧਰਮਵੀਰ ਸਿੰਘ ਨੇ ਇਹਨਾਂ ਔਰਤਾਂ ਦੇ ਬਾਰੇ ਤੇ ਕੀ ਕੀ ਬਰਾਮਦ ਕੀ ਇਨਾ ਤੋਂ ਕੀਤੀ ਗਈ ਹੈ ਹੋਰ ਕੀ ਖੁਲਾਸੇ ਹੋਏ ਨੇ ਇਸ ਔਰਤਾਂ ਦੇ ਗਰੋ ਬਾਰੇ ਆ ਉਹ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਜਿਹੜੀ ਲੋਕਾਂ ਨਾਲ ਨਹੀਂ ਦਿੱਤੀ ਗਈ। ਤਾਂ ਸਾਡੇ ਕੋਲ ਨਾਲ ਇੱਕ ਰੂਚੀ ਦਾ ਗਰਗ ਜਿਹੜੇ ਕਰਾਲੀ ਵਿਜੀਟ ਪਰਮਨੈਂਟ ਵਿੱਚ ਜੋਬ ਕਰਦੇ ਆ। ਉਹਨਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 19 ਤਰੀਕ ਨੂੰ ਉਹ ਬਸ ਚੜ੍ਹ ਕੇ ਪਟਿਆਲੇ ਚਲੇ ਸੀ ਤੇ ਉਹਨਾਂ ਦੀ ਕਿਸੇ ਲੇਡੀ ਨੇ ਮਲਵੇ ਇਕੱਠੀਆਂ ਲੇਡੀ ਸੀ ਜਿਨ੍ਹਾਂ ਨੇ ਉਹਨਾਂ ਦੀ ਜਿਹੜੇ ਹੱਥ ਦੇ ਵਿੱਚ ਵੰਗ ਪਾਈ ਸੀ ਉਹ ਜਿਹੜੀ ਹੈਗੀ ਆ ਉਹ ਖਿਤਲੀ ਸੀ ਉਹਨਾਂ ਨੇ ਉਹਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਉਹਨਾਂ ਨੇ ਕੰਪਲੀਟ ਕੀਤੀ ਕਿ ਮੈਨੂੰ ਲੱਗਦਾ ਕੋਈ ਲੇਡੀਜ਼ ਜਿਹੜੀਆਂ ਹੈਗੀਆਂ ਉਹਨਾਂ ਨੇ ਇਦਾਂ ਦਾ ਕੀਤਾ ਹੋਵੇ ਤੇ ਅਸੀਂ ਜਿਹੜਾ 23 ਤਰੀਕ ਨੂੰ ਪਾਚਾ ਦਰਜ ਕਰਕੇ ਉਸੇ ਟਾਈਮ ਜਿਹੜੇ ਅਸੀਂ ਅਬ ਸੀਨੀਅਰ ਅਫਸਰਾਂ ਦੇ ਧਿਆਨ ਚ ਵੀ ਲਿਆਂਦਾ ਤੇ ਉਹਨਾਂ ਦੇ ਨਿਸ਼ਾਨਦੇਸ਼ਾਂ ਦੇ ਸਾਡੇ ਮਾਨਯੋਗ ਐਸਸੀ ਸਾਹਿਬ ਉਹਨਾਂ ਵੱਲੋਂ ਵੀ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਉਸੇ ਬਸਟੈਂਡ ਦੇ ਉੱਪਰ ਕਿਉਂਕਿ ਸਾਨੂੰ ਇਹ ਸੀ ਕਿ ਜੇ 19 ਤਰੀਕ ਨੂੰ ਆਏ ਅਸੀਂ ਹੋ ਸਕਦਾ ਫੇਰ ਇਹ ਦੁ ਤੇ ਸਾਡੇ ਜਿਹੜੇ ਸਿਟੀ ਕਰਾ ਲਈ ਐਸ ਐਚਓ ਆ ਸਤਨਾਮ ਸਿੰਘ ਇੰਸਪੈਕਟਰ ਤੇ ਸਾਡੇ ਜਿਹੜੇ ਟ੍ਰੈਫਿੰਗ ਚਾਰਜ ਆ ਜਗਤਲ ਉਹਨਾਂ ਨੂੰ ਵੀ ਅਸੀਂ ਇਹ ਸਾਰਾ ਬਰੀਫ ਕੀਤਾ ਤੇ ਉੱਥੇ ਸਿਵਲ ਦੇ ਵਿੱਚ ਵੀ ਟੀਮਾਂ ਲਾਈ ਗਈਆਂ ਤੇ ਉਸ ਦਿਨ ਦੁਬਾਰੇ ਇਹ ਇਕੱਠ ਜਿਹੜੀਆਂ ਲੇੜੀਆਂ ਉੱਥੇ ਆਈਆਂ ਤੇ ਉੱਥੋਂ ਅਸੀਂ ਫਿਰ ਇਹਨਾਂ ਨੂੰ ਜਿਹੜਾ ਗਿਸਤਾਰ ਕੀਤਾ ਜੀ ਇਹਨਾਂ ਨੂੰ ਬਰਦਾਸ਼ਤ ਕਿਸੇ ਉਦੋਂ ਦਾ ਜ਼ਾਮਪਾ ਨਹੀਂ ਜਿਸ ਤੇ ਨੇ ਪੜੀਆਂ ਨਹੀਂ ਉਸ ਦਿਨੇ ਆਈਆਂ ਸੀ ਇਹ ਦੁਪਹਿਰ ਦਾ ਸਮਾਂ ਸੀ ਉਸ ਦਿਨ ਆਈਆਂ ਇਹ ਪਰ ਉਸ ਤੋਂ ਪਹਿਲਾਂ ਹੀ ਸਾਡੇ ਜਿਹੜੀਆਂ ਟੀਮਾਂ ਦਿੱਲੀ ਤੇ ਜਿਹੜੀਆਂ ਕੋਸ਼ਿਸ਼ ਦਿਨ ਕੰਮ ਕਰ ਰਹੀਆਂ ਸੀ ਆ ਕਿ ਧਿਆਨ ਰੱਖਦੀਆਂ ਸੀ ਪੂਰਾ ਇਸ ਬਾਰੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਦਿੱਤਾ ਗਿਆ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਕਿੰਨੇ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੈ ਇਸ ਤਰ੍ਹਾਂ ਦੀ ਵਾਰਦਾਤਾਂ ਪੰਜਾਬ ਦੇ ਦੇਖੋ ਜਿਹੜੀਆਂ ਇਹ 6 ਲੇਡੀਜ਼ ਆ ਇਹਨਾਂ ਦਾ ਅਸੀਂ ਡਾਟਾ ਜਿਹੜਾ ਦਰਾਂਨੇ ਹੁਣ ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਪਤਾ ਕੀਤਾ ਇਹਨਾਂ ਦੇ ਸਾਰੀਆਂ ਤੇ ਜਿਹੜੇ ਹੈਗੇ ਦੋ-ਦੋ ਪਰਚੇ ਆਲਰੇਡੀ ਸੇਮ ਦਰਜ ਹੋਏ ਹੋਏ ਆਏ ਇਹ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ ਇਹ ਪਟਿਆਲੇ ਜਾਂ ਸੰਗਰੂਰ ਤੋਂ ਬਿਲੋਂਗ ਕਰਦੀਆਂ ਜਿਹੜੀਆਂ ਹੈਗੀਆਂ ਤੇ ਹੋਰ ਵੀ ਜਿਹੜੇ ਅਸੀਂ ਆਸ-ਪਾਸ ਜਿਹੜੇ ਸਾਡੇ ਡਿਸਟ੍ਰਿਕਟ ਲੱਗਦੇ ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਇਹਦੇ ਬਾਰੇ ਕਿ ਉਹਨਾਂ ਦੇ ਵੀ ਜੇ ਕੋਈ ਐਫ ਆਈ ਆਰ ਦਰਜ ਹੋਈ ਆ ਤਾਂ ਉਹਨਾਂ ਤੋਂ ਇਹਨਾਂ ਨੂੰ ਦੇਖ ਕੇ ਟ੍ਰੇਸ ਕੀਤੀ ਜਾ ਸਕਦੀ ਹੈ ਸਰ ਏਜ ਗਰੁੱਪ ਕੀ ਹੈ ਔਰ ਇਹਨਾਂ ਦੀ ਮੋਡਸ ਆਫ ਆਪਰੈਂਡੀ ਕੀ ਹੁੰਦੀ ਸੀ ਕਿਸ ਤਰ੍ਹਾਂ ਇਹ ਸਾਥੀ ਤਰੀਕੇ ਨਾਲ ਧੱਕੀ ਕਰ ਇਸਨਾਂ ਦੀ ਸਾਰਿਆਂ ਦੀ ਜਿਹੜੀ ਏਜ ਆ ਉਹ 50 ਪਲੱਸ ਹੈਗੀ ਆ ਇਹ ਕੀ ਕਰਦੇ ਆ ਜੀ ਜੋ ਇਹਨਾਂ ਤੋਂ ਅਸੀਂ ਪੁੱਛ ਕੇ ਚ ਕੀਤੀ ਜਿਸ ਤਰ੍ਹਾਂ ਕੋਈ ਬੱਸ ਆਉਂਦੀ ਆ ਇਹ ਪਹਿਲਾਂ ਟਾਰਗੇਟ ਕਰ ਲੈਂਦੇ ਆ ਲੇਡੀ ਨੂੰ ਵੀ ਕਿਸੇ ਨੇ ਚੈਨ ਪਾਈ ਆ ਕਿਸੇ ਨੇ ਸੋਏ ਦੀ ਵੰਗ ਪਾਈ ਆ ਉਹਨੂੰ ਟਾਰਗੇਟ ਕਰਕੇ ਫਿਰ ਇਹ ਇਕੱਠੇ ਚੜਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਜਿਸ ਤਰ੍ਹਾਂ ਬੱਸ ਦੇ ਵਿੱਚ ਅ ਦਰਵਾਜ਼ੇ ਦੇ ਵਿੱਚ ਧੱਕਾ ਮੁਕੀ ਹੁੰਦੀ ਆ ਉਹਦੇ ਵਿੱਚ ਹੀ ਫਿਰ ਇਹ ਹੱਥ ਮਾਰ ਕੇ ਜਿਹੜੀ ਆ ਚੈਨ ਜਾਂ ਫਿਰ ਅ ਇਹਨਾਂ ਦਾ ਜੋ ਵੀ ਇਹਨਾਂ ਨੇ ਸੋਨੇ ਦਾ ਕੋਈ ਕਿਸੇ ਨੇ ਕੜਾ ਪਾਇਆ ਜਾਂ ਵੰਗ ਪਾਈਆ ਉਹ ਉਸੇ ਚਾਮ ਤਾਰ ਲੈਂਦੀ ਆ ਜੀ ਤੇ ਫਿਰ ਪੁਲਿਸ ਕਿਸ ਤਰ੍ਹਾਂ ਲੋਕਾਂ ਨੂੰ ਅਗੇਰ ਕਰਦੀ ਕਿ ਇਸ ਤਰ੍ਹਾਂ ਪਹਿਲੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਵੇਰ ਹੁੰਦੀ ਲੋਕ ਦੇਖੋ ਜਦੋਂ ਵੀ ਤੁਸੀਂ ਬਸ ਸਟੈਂਡ ਤੇ ਵੀ ਜਾਂਦੇ ਆ ਸਭ ਤੋਂ ਪਹਿਲਾਂ ਆਸ-ਪਾਸ ਧਿਆਨ ਰੱਖੋ ਕਿ ਇਦਾਂ ਦੀਆਂ ਕੋਈ ਲੇਡੀਆਂ ਜਿਹੜੀਆਂ 50+ ਕਿਉਂਕਿ ਇਹ ਸਾਰੀਆਂ 50+ ਹੈਗੀਆਂ ਵਾਂ ਇਦਾਂ ਦੀਆਂ ਲੇੜੀ ਕਈ ਵਾਰ ਆਪਣੇ ਦਿਲ ਦੇ ਵਿੱਚ ਵੀ ਹਮਦਰਦੀ ਹੋ ਜਾਂਦੀ ਹੈ ਕਿ ਨਹੀਂ ਬਜ਼ੁਰਗ ਹੈਗੀ ਆ ਨਾਲ ਹੋ ਕੇ ਚੜ ਜੇ ਕਿਉਂਕਿ ਇਹਦੇ ਵਿੱਚ ਇੱਕ ਇੱਕ ਦੋ ਯੰਗ ਵੀ ਹੈਗੀਆਂ ਸੀ ਇਹਦੇ ਵਿੱਚ ਜਿਨ੍ਹਾਂ ਨੇ ਨਾਲ ਹੋ ਕੇ ਮਤਲਬ ਕਿ ਇਹ ਕੰਮ ਕੀਤਾ ਏ ਤੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਬਸ ਸਟੈਂਡ ਖੜੇ ਹੁੰਦੇ ਆ ਆਸ-ਪਾਸ ਧਿਆਨ ਜ਼ਰੂਰ ਰੱਖੋ ਜੇ ਤੁਸੀਂ ਕੋਈ ਵੀ 골ਡ ਦਾ ਸਮਾਨ ਪਾਇਆ ਚੈਨ ਪਾਇਆ ਜਾਂ ਫਿਰ ਤੁਸੀਂ ਕੋਈ ਵੰਗ ਪਾਈ ਆ ਹਮੇਸ਼ਾ ਧਿਆਨ ਜਰੂਰ ਰੱਖੋ ਜਦੋਂ ਵੀ ਤੁਸੀਂ ਇਹ ਮਾਈਂਡ ਵਿੱਚ ਹੋਣਾ ਚਾਹੀਦਾ ਕਿ ਢੀਡ ਦੇ ਵਿੱਚ ਧੱਕਾ ਵੱਜ ਰਿਹਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਸਰ ਇਹ ਪੰਜਾਬੀ ਇਹਨੇ じゃ ਆਪਣੇ ਇੱਕ ਕੋਈ ਪ੍ਰਵਾਸੀ ਨਹੀਂ ਇਹ ਪੰਜਾਬੀ ਆ ਨਾਬੇ ਤੇ ਉਧਰੋਂ ਬਿਲੋਂਗ ਕਰਦੀ ਹੈ ਸਾਰੇ ਪੰਜਾਬੀ ਬੋਲਦੀਆਂ ਜੀ ਇਹ ਕਿ ਸਰ ਇਹ ਗ로우 ਹੋਰ ਵੀ ਵੱਡਾ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਜਿਹੜੇ ਛੇ ਤੁਸੀਂ ਕਾਬੂ ਕੀਤੇ ਹੋਰ ਵੀ ਕੋਈ ਨੈਕਸਸ ਪੂਰਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਦੇਖੋ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਜੇ ਇਹਨਾਂ ਕੋਲ ਪੁੱਛਾਂਗੇ ਇਹਨਾਂ ਦੇ ਨਾਲ ਜੇ ਹੋਰ ਵੀ ਕੋਈ ਹੋਇਆ ਇਹਨਾਂ ਦਾ ਕਿ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਵੀ ਗੱਲ ਕਰ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਦੇ ਐਫਆਈਆਰ ਦਰਜ ਹੋਈ ਵੀ ਆ ਤੇ ਇਹਨਾਂ ਤੋਂ ਵੀ ਪੁੱਛ ਕੇ ਚਰਾਂਗੇ ਇਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਨਡ ਮਿਲਿਆ ਸੀ ਅਸੀਂ ਹੋਰ ਰਿਮਾਨਡ ਲੈ ਕੇ ਇਹਨਾਂ ਤੋਂ ਪਤਾ ਕਰਦੇ ਕਿ ਇਹਨਾਂ ਦੇ ਹੋਰ ਵੀ ਪਾਸੇ ਜਿਹੜੇ ਮੰਨ ਲਓ ਕਿਸੇ ਹੋਰ ਪਾਸੇ ਜਲੰਧਰ ਸਾਈਡ ਵੀ ਇਹਨਾਂ ਦੇ ਕੋਈ ਗੈਂਗ ਵਗੈਰਾ ਹੈ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਰ ਇਹਨੂੰ ਬ੍ਰੇਕ ਨੂੰ ਲਾਉਣੀ ਸੀ ਆਪਣਾ ਇਹ ਕਿਸ ਤਰੀਕੇ ਨਾਲ ਕਰਦੇ ਸੀ ਉਸ ਦਾ ਤੁਸੀਂ ਦੱਸੋਗੇ ਕਿ ਮਹੀਦਾਨਾ ਜਿਹੜੇ ਬਲੂਕ ਦੇ ਨਹੀਂ ਉਹਦੇ ਟਾਰਗੇਟ ਕਰਦੇ ਉਹਨਾਂ ਨੂੰ ਟਾਰਗੇਟ ਕਿਉਂ ਕਰਦੇ ਦੇਖੋ ਇਹ ਜਿਸ ਤਰ੍ਹਾਂ ਹੁਣ ਆਪਾਂ ਬੱਸ ਚੜਦੇ ਆ ਕਿਉਂਕਿ ਜਿਹੜੇ 40 ਯਰ ਦੇ ਉੱਪਰ ਹੁੰਦੇ ਆ ਜ਼ਿਆਦਾਤਰ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ ਕਿਉਂਕਿ ਜਿਹੜੇ ਯੰਗ ਜਿਸ ਤਰ੍ਹਾਂ ਕੋਈ 22 23 ਸਾਲ ਦੀ ਕੁੜੀ ਆ ਕੋਈ ਉਹ ਅਲਰਟ ਹੁੰਦੇ ਵੈਸੇ ਹੀ ਇਹੋ ਚੀਜ਼ ਦੇਖਦੇ ਆ ਜਿਹੜਾ ਥੋੜਾ ਅਲਰਟ ਨਹੀਂ ਹੈਗਾ 40 ਪਲੱਸ ਜਿਹਦੀ ਏਜ ਹੈਗੀ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ